ਆਖਦੇ ਜਦੋਂ ਉਸ ਅਕਾਲ ਪੁਰਖ ਨੇ ਆਪਣੇ ਆਪ ਹੀ ਸਾਰਾ ਕੁਝ ਸਾਜਿਆ ਬਣਾਇਆ ਹੈ, ਤਦੋਂ ਪੁੱਛ ਨਾ ਸੇਵਕ ਬੀਆ। ਕਿਸੇ ਇਤਿਹਾਸ ਵਿੱਚ ਲਿਖਿਆ ਹੋਵੇ, ਕਿਸੇ ਇੱਕ ਸੇਵਕ ਨੂੰ ਵੀ ਸੱਦ ਕੇ ਉਹਨੇ ਪੁੱਛਿਆ ਹੋਵੇ ਕਿ ਧਰਤੀ ਸਾਜ ਦਈਏ? ਤੇ ਕਹਿੰਦੇ ਜਦੋਂ ਧਰਤੀ ਨਹੀਂ ਸਾਜੀ ਤੇ ਫਿਰ ਸੇਵਕ ਕਿੱਥੋਂ ਆਉਣਾ? ਆਖੋ ਸਤਨਾਮ ਸ੍ਰੀ। ਸੇਵਕ ਕਿੱਥੋਂ ਆਉਣਾ ਹੈ? ਸੇਵਕ ਨੂੰ ਖਲੋਣ ਨੂੰ ਵੀ ਤੇ ਧਰਤੀ ਚਾਹੀਦੀ, ਤੇ ਧਰਤੀ ਅਜੇ ਬਣੀ ਨਹੀਂ, ਚੰਦ ਸੂਰਜ ਕੋਈ ਸਾਜਿਆ ਨਹੀਂ, ਅਜੇ ਕੁਛ ਨਹੀਂ ਬਣਾਇਆ ਪਰਮਾਤਮਾ ਨੇ। ਉਹਦੇ ਮਨ ਵਿੱਚ ਵਲਵਲਾ ਆਇਆ ਕਿ ਮੈਂ ਸਾਜਣਾ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਹਨੇ ਆਪਣੇ ਮੁਖ ਚੋਂ ਬਚਨ ਕੱਢਿਆ ਕਿ ਮੈਂ ਅਨੇਕ ਹੋ ਜਾਵਾਂ, ਤੇ ਉਹ ਅਨੇਕ ਹੋ ਗਿਆ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂ, ਤੁਮ ਮੈਂ ਮਿਲਤ ਦੇਹ ਧਰ ਸਭੂ। ਜਦੋਂ ਉਹਦੇ ਮਨ ਵਿੱਚ ਆਵੇਗਾ ਮੈਂ ਇਸ ਧਰਤੀ ਨੂੰ ਸਮੇਟ ਲਵਾਂ, ਫਿਰ ਉਹ ਸਮੇਟ ਲਵੇਗਾ ਭਾਈ। ਆਖਦੇ ਜਦੋਂ ਉਹਨੇ ਸਾਰਾ ਕੁਝ ਆਪੇ ਸਾਜਿਆ ਤੇ ਬਣਾਇਆ, ਕਿਸੇ ਸੇਵਕ ਦੇ ਕੋਲੋਂ, ਕਿਸੇ ਮੁਰੀਦ ਦੇ ਕੋਲੋਂ ਉਹਨੇ ਸਲਾਹ ਨਹੀਂ ਲਈ ਕੋਈ।
ਤਦਹੁ ਕਿਆ ਕੋ ਦੇਵੈ ਕਿਆ ਕੋ ਦੇਵੈ, ਜਾਂ ਅਵਰ ਨਾ ਦੂਜਾ ਕੀਆ।
ਤੇ ਗੁਰਮੁਖ ਪਿਆਰਿਓ, ਜਦੋਂ ਉਹਨੇ ਕੁਝ ਅਜੇ ਸਾਜਿਆ ਹੀ ਨਹੀਂ ਤੇ ਉਦੋਂ ਕੀ ਕੋਈ ਲੈਂਦਾ ਕਿਸੇ ਕੋਲੋਂ ਤੇ ਕੀ ਦਿੰਦਾ? ਜੇ ਆਪਾਂ ਭਲੇ ਦੀ ਗੱਲ ਕਰ ਲਈਏ ਕਿ ਐਦਾਂ ਭਲਾ ਕਰਨਾ ਚਾਹੀਦਾ, ਉਸ ਵਕਤ ਕੀ ਸੀ ਜਦੋਂ ਉਹਨੇ ਅਜੇ ਕੁਝ ਬਣਾਇਆ ਹੀ ਨਹੀਂ, ਉਹਨੇ ਕੁਝ ਸਾਜਿਆ ਹੀ ਨਹੀਂ, ਉਹਨੇ ਕੁਝ ਲੈਣ ਦੇਣ ਹੀ ਨਹੀਂ ਬਣਾਇਆ, ਉਹਨੇ ਕੋਈ ਕਾਰ ਵਿਹਾਰ ਹੀ ਨਹੀਂ ਬਣਾਇਆ। ਤੇ ਆਖਦੇ ਤਦੋਂ ਕਿਆ ਕੋ ਲੇਵੈ ਕਿਆ ਕੋ ਦੇਵੈ, ਕੀ ਕੋਈ ਲੈਣ ਦੇਣ ਕਰਦਾ, ਕੀ ਕੋਈ ਇਹੋ ਜਿਹਾ ਵਿਹਾਰ, ਜਾਂ ਅਵਰ ਨਾ ਦੂਜਾ ਕੀਆ, ਅਜੇ ਆਪਣੇ ਤੋਂ ਬਿਨਾਂ ਦੂਜਾ ਬਣਾਇਆ ਹੀ ਨਹੀਂ ਸੀ ਉਹਨੇ ਕੋਈ।
ਫਿਰ ਆਪੇ ਜਗਤ ਉਪਾਇਆ ਕਰਤੈ, ਦਾਨ ਸਭਨਾ ਕਉ ਦੀਆ।
ਗੁਰਮੁਖ ਪਿਆਰੋ, ਜਿੰਨਾ ਉੱਚੀਆਂ ਉੱਚੀਆਂ ਗੱਦੀਆਂ ਲਾਈਆਂ ਨੇ ਤੇ ਉਹਨਾਂ ਗੱਦੀਆਂ ਤੇ ਗੋਡੇ ਘੁੱਟਣ ਵਾਲੇ ਵੀ ਤੁਰ ਪੈਂਦੇ। ਕਿਸੇ ਨੇ ਦਸਤਾਰ ਸਜਾਈ ਹੈ, ਕਿਸੇ ਨੇ ਪਰਨਾ ਬੰਨ੍ਹਿਆ, ਸਾਫਾ ਬੰਨ੍ਹਿਆ, ਕਿਸੇ ਨੇ ਕੁਝ। ਤੇ ਜਦੋਂ ਆਪਾਂ ਉਹਨਾਂ ਨੂੰ ਹੱਥ ਜੋੜ ਕੇ ਕਹਿੰਦੇ ਆ ਵੀ ਤੁਹਾਡੇ ਵਰਗਾ ਨਹੀਂ ਜਗਤ ਤੇ ਕੋਈ, ਤੇ ਉਹ ਫਿਰ ਗੁਰੂ ਸਾਹਿਬ ਫਿਰ ਬਾਣੀ ਵਿੱਚ ਆਖ ਰਹੇ ਨੇ, ਓਏ ਪ੍ਰਮਾਤਮਾ ਨੇ ਆਪ ਹੋ ਕੇ ਪਹਿਲੇ ਨੰਬਰ ਤੇ ਫੇਰ ਸਾਰੀ ਸ੍ਰਿਸ਼ਟੀ ਨੂੰ ਸਾਜਿਆ, ਫੇਰ ਸਾਰਿਆਂ ਨੂੰ ਉਹਨੇ ਦਿੱਤਾ ਹੈ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਜਿੰਨੇ ਨੇ ਨਾ ਉਹਨਾਂ ਨੂੰ ਸਾਰਿਆਂ ਨੂੰ ਉਹ ਦੇ ਰਿਹਾ ਹੈ। ਪਹਿਲੇ ਨੰਬਰ ਤੇ ਆ ਜਾਈਏ, ਜੇ ਸਾਹ ਨਾ ਦਵੇ ਤੇ ਉਹ ਤੇ ਭਈ ਨਾਲ ਹੀ ਖਲੋ ਜਾਵੇ, ਫਿਰ ਤਾਂ ਦੂਜੀ ਗੱਲ ਹੀ ਨਾ ਆਵੇ ਕਿਸੇ ਨੂੰ।
ਆਪਾਂ ਵੀ ਕਹਿੰਦੇ ਵੀ ਵਾਹਿਗੁਰੂ ਵਾਹਿਗੁਰੂ ਬੜੀ ਕਰਦੇ ਹੋ ਤੇ ਸੁਣਦਾ ਨਹੀਂ। ਉਹ ਵਾਹਿਗੁਰੂ ਵਾਹਿਗੁਰੂ ਕਹਿਣ ਨੂੰ ਸਮਾਂ ਦੇ ਰਿਹਾ, ਇੰਨਾ ਬਹੁਤ ਹੈ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਉਹ ਸਮਾਂ ਦੇ ਰਿਹਾ, ਇਹ ਸਮਾਂ ਹੀ ਦੇਣਾ ਬਹੁਤ ਵੱਡੀ ਗੱਲ ਹੈ। ਮਾਇਆ ਦੇਣੀ ਹੋਵੇ ਕਿਸੇ ਦੀ ਵੱਡੀ ਰਕਮ, ਉਹ ਸਮਾਂ ਆ ਜਾਵੇ ਨਾ ਤੇ ਸਾਰਾ ਪਰਿਵਾਰ ਜਿਹੜਾ ਚਿੰਤਾ ਵਿੱਚ ਪੈ ਜਾਂਦਾ। ਉੱਤੋਂ ਉਹਦਾ ਟੈਲੀਫੋਨ ਆਵੇ, ਚਲੋ ਤੁਹਾਨੂੰ ਦੋ ਮਹੀਨੇ ਹੋਰ ਦਿੱਤੇ, ਤੇ ਕਿੰਨੇ ਖੁਸ਼ ਹੁੰਦੇ ਸਾਰੇ ਵੀ ਸਾਨੂੰ ਸਮਾਂ ਮਿਲ ਗਿਆ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਇਸ ਭਿਆਨਕ ਸੰਸਾਰ, ਅੱਗ ਰੂਪ ਸੰਸਾਰ ਦੇ ਵਿੱਚ ਹਰੇਕ ਮਨੁੱਖ ਨੂੰ ਉਹਨੇ ਸਾਂਭਿਆ ਹੋਇਆ ਇਦਾਂ ਜਿਵੇਂ ਬੱਤੀਆਂ ਦੰਦਾਂ ਦੇ ਵਿੱਚ ਜ਼ਬਾਨ ਸਾਂਭੀ ਹੋਈ। ਆਖੋ ਸਤਨਾਮ ਸ੍ਰੀ। ਦੰਦ ਇੰਨੇ ਤਿੱਖੇ, ਸਾਰਾ ਦਿਨ ਖਾਈ ਜਾਂਦੇ, ਚੱਬੀ ਜਾਂਦੇ, ਸਾਰਾ ਕੁਝ ਕਰਦੇ, ਪਰ ਉਹ ਜ਼ਬਾਨ ਜਿਹੜੀ ਸਭ ਤੋਂ ਕੋਮਲ ਹੈ, ਉਹ ਇਹਨਾਂ ਦੰਦਾਂ ਦੇ ਵਿੱਚ ਪਰਮੇਸ਼ਰ ਨੇ ਸਾਂਭ ਕੇ ਰੱਖੀ ਹੈ। ਇਸੇ ਤਰ੍ਹਾਂ ਗੁਰਮੁਖ ਪਿਆਰੋ, ਇਸ ਤੈਨੂੰ ਜਗਤ ਵਿੱਚ ਮਨੁੱਖ ਨੂੰ ਸਾਂਭਿਆ ਹੋਇਆ ਹੈ। ਗੁਰਮੁਖ ਪਿਆਰਿਓ, ਭੈ ਪਰਮਾਤਮਾ ਨੇ ਰੱਖਿਆ ਹੋਇਆ ਹੈ। ਬੀਬੀ ਇੱਕ ਤੁਰੀ ਜਾਵੇ ਅੱਡੇ ਤੱਕ ਤੇ ਉਹਨੂੰ ਪਤਾ ਅੱਡੇ ਤੱਕ ਕਿਵੇਂ ਪਹੁੰਚੀ, ਉਹਨੂੰ ਪੁੱਛ ਕੇ ਵੇਖਿਓ। ਸੋ ਗੁਰਮੁਖ ਪਿਆਰਿਓ, ਪਰਮਾਤਮਾ ਨੇ ਸਾਰਿਆਂ ਨੂੰ ਦਿੱਤਾ ਹੀ ਹੋਇਆ ਹੈ, ਪਰਮਾਤਮਾ ਨੇ ਕੁਝ ਲਿਆ ਨਹੀਂ। ਇਸੇ ਤਰ੍ਹਾਂ ਇਹ ਜੀਵ ਹੈ, ਇਹਨਾਂ ਨੂੰ ਇੱਕ ਦੂਜੇ ਕੋਲ ਲੈਣ ਦੀ ਲੋੜ ਨਹੀਂ, ਇਹਨਾਂ ਨੇ ਵੀ ਪਰਮਾਤਮਾ ਦੇ ਕੋਲੋਂ ਹੀ ਲੈਣਾ ਹੈ। ਸੋ ਆਖਦੇ ਫਿਰ ਆਪੇ ਜਗਤ ਉਪਾਇਆ ਕਰਤਾ ਹੈ, ਕਰਤੇ ਪੁਰਖ ਨੇ ਜਗਤ ਪੈਦਾ ਕੀਤਾ ਹੈ, ਦਾਨ ਸਭਨਾ ਕੋ ਦੀਆ, ਫਿਰ ਉਹਨੇ ਸਾਰਿਆਂ ਨੂੰ ਕੁਝ ਨਾ ਕੁਝ ਦਾਨ ਕਰ ਦਿੱਤਾ। ਉਹਦੇ ਦਾਨ ਨੂੰ ਹੱਥ ਤੇ ਰੱਖ ਕੇ ਜੇ ਕਹੇ ਕਿ ਦਾਤਾ, ਮੈਂ ਦਾਤਾ ਬਣ ਗਿਆ, ਤੇ ਗੁਰਮੁਖ ਪਿਆਰਿਓ, ਉਸ ਪ੍ਰਮਾਤਮਾ ਨੂੰ ਇੱਕ ਨੂੰ ਛੱਡ ਕੇ ਜਿਹੜਾ ਬੰਦੇ ਨੂੰ ਦਾਤਾ ਬਣਾਉਂਦਾ ਹੈ ਨਾ, ਆਖਦੇ ਤੇਰੇ ਬਹੁਤ ਮਾੜੇ ਭਾਗ ਨੇ, ਤੂੰ ਰੱਬ ਤੋਂ ਟੁੱਟ ਗਿਆ ਹੈ।